ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚੇ ਜੀ ਕਿੰਗ of kithcen 'ਚ। ਇੱਥੇ ਇਹਨਾਂ ਕੋਲ ਹਰ ਤਰ੍ਹਾਂ ਦੇ ਮਸਾਲੇ ਵਗੈਰਾ ਨੇ। ਆਹ ਦੇਖੋ ਤੁਸੀਂ ਗਰਮ ਮਸਾਲਾ, ਸਾਰੇ ਘਰ ਦਾ ਸਾਰਾ ਪ੍ਰੋਗਰਾਮ। ਇਹ ਵੀਰ ਜੀ ਤੁਸੀਂ ਆਪਣਾ ਹੀ ਆਪਣਾ ਤਿਆਰ ਕਰਕੇ ਆਉਂਦੇ ਜੋ?
ਹਾਂਜੀ।
ਕਿਹੜੀ ਜਗ੍ਹਾ ਤੋਂ ਵੀਰੇ ਆਪਾਂ?
ਆਪਣਾ ਅਗਲੀ ਵੱਡਾ ਜ਼ਿਲ੍ਹਾ ਮਾਨਸਾ।
ਜ਼ਿਲ੍ਹਾ?
ਮਾਨਸਾ ਜ਼ਿਲ੍ਹੇ 'ਚ।
ਜ਼ਿਲ੍ਹਾ ਮਾਨਸਾ। ਤੇ ਕੀ ਕੀ ਆਪਾਂ ਵੀਰ ਜੀ ਤੇ ਤਿਆਰ ਕਰਦੇ ਆ ਆਪਦਾ?
ਆਪਣੀ ਸਾਰੀਆਂ ਆਈਟਮਾਂ ਹੀ ਸਾਰੀਆਂ ਆਈਟਮਾਂ ਨੇ ਲਗਭਗ ਆਪਣੇ ਕੋਲ ਜਿਹੜੀਆਂ ਆਪਾਂ ਰਸੋਈ ਦੇ ਵਿੱਚ ਵਰਤਦੇ ਆ।
ਹਾਂਜੀ ਹਾਂਜੀ।
ਰਸੋਈ 'ਚ ਜਿੰਨੀਆਂ ਵੀ ਆਈਟਮਾਂ ਆਪਾਂ ਵਰਤਦੇ ਆ, ਲਗਭਗ ਸਾਰੀਆਂ ਹੀ ਆਪਾਂ ਤਿਆਰ ਕੀਤੀਆਂ ਹੋਈਆਂ। ਉਹਦੇ 'ਚ ਮਿਰਚ ਆ ਗਈ, ਹਲਦੀ ਆ ਗਈ, ਗਰਮ ਮਸਾਲਾ, ਧਨੀਆ ਪਾਊਡਰ ਤੇ ਖੜਮੇ ਮਸਾਲੇ ਵੀ ਆਪਣੇ ਕੋਲ ਹੈਗੇ ਆ। ਚਾਹ ਮਸਾਲਾ ਸਪੈਸ਼ਲ ਤਿਆਰ ਕੀਤਾ ਹੋਇਆ ਆਪਣਾ।
ਇਹ ਤੁਸੀਂ ਆਪ ਦੇ ਆਪ ਹੀ ਬੀਜਦੇ ਹੋ, ਆਪ ਹੀ ਤਿਆਰ ਕਰਦੇ ਹੋ?
ਨਹੀਂ ਵੀਰੇ, ਬੀਜ ਦੇ ਨਹੀਂ ਹੈਗੇ। ਬੀਜ ਦੇ ਆਪਾਂ ਇਹ ਆ, ਜਿਹੜਾ ਵੀ ਪ੍ਰੋਡਕਟ ਜਿੱਥੇ ਵੀ ਮਤਲਬ ਜਿੱਥੋਂ ਦਾ ਮਸ਼ਹੂਰ ਆ, ਜਿਵੇਂ ਹਲਦੀ ਆਂਧਰਾ ਦੀ ਮਸ਼ਹੂਰ ਆ, ਉੱਥੋਂ ਆਉਂਦਾ। ਲੌਂਗ ਇਲਾਇਚੀ ਹੋ ਗਈ, ਇਹ ਸਾਊਥ ਦੀ ਮਸ਼ਹੂਰ ਆ, ਉੱਥੋਂ ਆਉਂਦਾ। ਜਿੱਥੋਂ ਦਾ ਵੀ ਪ੍ਰੋਡਕਟ ਮਤਲਬ ਵਧੀਆ ਕੁਆਲਿਟੀ ਦਾ, ਆਪਾਂ ਉੱਥੋਂ ਪ੍ਰੋਡਕਟ ਲੈਂਦੇ ਆ। ਉਹਨੂੰ ਆਪਾਂ ਘਰੇ ਲਿਆ ਕੇ, ਆਪਣਾ ਫੈਕਟਰੀ 'ਚ ਲਿਆ ਕੇ ਪ੍ਰੋਸੈਸ ਕਰਕੇ, ਫੇਰ ਪੈਕਿੰਗ ਕਰਕੇ ਫੇਰ ਵੇਚਦੇ ਹਾਂ।
ਹਰ ਤਰ੍ਹਾਂ ਦੇ ਇਹਨਾਂ ਕੋਲ ਕਿਚਨ ਦਾ ਸਮਾਨ ਹੈ, ਹਲਦੀ, ਮਸਾਲੇ, ਹਰ ਤਰ੍ਹਾਂ ਦੇ ਤੁਸੀਂ ਇਹਨਾਂ ਕੋਲੋਂ ਲੈ ਸਕਦੇ ਜੀ। ਤੇ ਵੀਰ ਮੇਰਿਆਂ ਦਾ ਐਡਰੈਸ ਵੀਰੇ ਕੀ ਆ ਆਪਣਾ, ਬੋਲ ਕੇ ਮਾੜਾ ਜਿਹਾ ਦੱਸ ਦਿਓ।
ਐਡਰੈਸ ਵੀਰੇ ਆਪਣਾ ਹੈਗਾ ਜ਼ਿਲ੍ਹਾ ਮਾਨਸਾ, ਪਿੰਡ ਅਕਲੀ ਆ ਆਪਣਾ। ਅਕਲੀ ਪਿੰਡ ਦੇ ਵਿੱਚ ਹੀ ਆਪਾਂ ਪ੍ਰੋਸੈਸਿੰਗ ਪਲਾਂਟ ਲਾਇਆ ਹੋਇਆ।
ਹਾਂ ਵੀਰੇ, ਇਹਨਾਂ ਦਾ ਪਿੰਡ ਦੇ ਵਿੱਚ ਹੀ ਬਹੁਤ ਵਧੀਆ ਨੌਜਵਾਨਾਂ ਨੇ ਕੰਮ ਸ਼ੁਰੂ ਕੀਤਾ ਪਿੰਡ ਦੇ
ਗਰਮ ਮਸਾਲਾ ਕਿੰਨੇ ਦਾ?
ਗਰਮ ਮਸਾਲਾ ਜੀ ਆ ਰਿਹਾ ਹੈ।
ਬੰਦੇ ਦਾ
ਕੁੱਟਣ ਵਾਲਾ ਪਿਆ ਜਿਹੜਾ ਸਾਬਤ?
ਸਭ।
ਇਹ ਗੱਲ ਕਰਦੇ ਧਨੀਆ ਪਾਉਣਾ ਪੈਣਾ ਵੀਰੇ ਅੱਡਾ ਅਲੱਗ।
ਇਹਦੇ
ਇਹ ਤਾਂ ਸਾਰਾ ਮਿਕਸ ਹੈ?
ਹਾਂਜੀ ਬਾਈ।
ਸਾਰਾ ਮਿਕਸ ਹੈ?
ਸਾਰਾ ਗਰਮ ਮਸਾਲਾ ਸਾਰਾ, ਕੱਲਾ ਧਨੀਆ ਪਾਉਣਾ।
ਧਨੀਆ ਪਾਉਣਾ ਪੈਣਾ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਮਾੜਾ ਜਿਹਾ।
ਧਨੀਆ ਦੇ ਕਿੰਨੇ ਕਿਲੋ?
ਇਕਿਆਸੀ ਛੇ ਸੌ ਤਿੰਨ।
ਡੇਢ ਸੌ ਗ੍ਰਾਮ।
ਐਸਪੀ ਦਾ ਨੰਬਰ, ਇੱਕ ਮਿੰਟ ਵੀਰੇ, ਐਸਪੀ ਦਾ ਨੰਬਰ ਨੰਬਰ ਬੋਲੀ ਆਪਣਾ।
ਆ ਗਿਆ।
ਸਤਿ ਸ਼੍ਰੀ ਅਕਾਲ ਬਾਈ। ਕੰਟੈਕਟ ਨੰਬਰ ਹੈ ਜੀ ਅੱਠ ਤਿੰਨ ਛੇ ਜ਼ੀਰੋ ਤਿੰਨ ਨੌਂ ਇੱਕ ਛੇ ਪੰਜ ਚਾਰ, ਡਿਸਟ੍ਰਿਕਟ ਮਾਨਸਾ, ਵਿਲੇਜ ਅਗਲੀ ਹੈ।
ਸਕਰੀਨ ਤੇ ਆਪਾਂ ਨੰਬਰ ਚਲਾਵਾਂਗੇ, ਵੀਰਾਂ ਨਾਲ ਸੰਪਰਕ ਕਰ ਲਿਓ। ਸਬਸਕ੍ਰਾਈਬ। ਬਹੁਤ ਬਹੁਤ।